ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਸਰਕਾਰੀ ਸਕੂਲ ਐਲੀਮੈਂਟਰੀ ਜੋ ਪਿੰਡ ਰੁੜਕੇ ਬਣਿਆ ਹੋਇਆ, ਉਹਦੇ ਵਿੱਚ ਇਕੱਠੇ ਹੋਏ ਸੀ। ਸਾਡੀ ਸਾਰੀ ਪੰਚਾਇਤ ਰੁੜਕੇ ਦੀ, ਗ੍ਰਾਮ ਪੰਚਾਇਤ ਰੁੜਕਾ ਤੇ ਸਾਡੇ ਹੈੱਡ ਟੀਚਰ ਤੇ ਬਾਕੀ ਟੀਚਰ ਸਾਹਿਬਾਨ ਤੇ ਡੀਓ ਦਫ਼ਤਰ ਦੇ ਵਿੱਚੋਂ ਜਿਹੜੀ ਟੀਮ ਆਈ ਆ, ਉਹ ਇੱਥੇ ਹਾਜ਼ਰ ਆ ਤੇ ਨਾਲ ਸਾਡੇ ਮਗਰ ਜਿੰਨੇ ਵੀ ਜਿਨ੍ਹਾਂ ਨੇ ਬੋਲੀ ਕਰਨੇ, ਉਹ ਠੇਕੇਦਾਰ ਸਾਡੇ ਇੱਥੇ ਪਹੁੰਚੇ ਨੇ। ਜਿਹੜੀ ਸਾਡੀ ਇਹ ਬਿਲਡਿੰਗ ਸੀਗੀ, ਕਾਫੀ ਟਾਈਮ ਤੋਂ ਜਾਣੀ ਦੀ ਬਣਨ ਵਾਲੀ ਸੀ, ਇਹਦੀ ਬਹੁਤ ਖਸਤਾ ਹਾਲਤ ਸੀਗੀ, ਕਿਸੇ ਵੀ ਟਾਈਮ ਇਹ ਬਿਲਡਿੰਗ ਗਿਰ ਸਕਦੀ ਸੀ। ਤੇ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ, ਆਪਣੇ ਮੁੱਖ ਮੰਤਰੀ ਪੰਜਾਬ ਜੀਵਨ ਸਿੰਘ ਜੀ ਸੰਗੋਵਾਲ, ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦੀ ਹਾਂ ਵੀ ਜਿਹੜਾ ਉਹਨਾਂ ਨੇ ਜਾਣੀ ਦੀ ਸਾਡੀ ਇਹ ਬਿਲਡਿੰਗ ਪਾਉਣ ਲਈ ਸਾਡੀ ਹੈਲਪ ਕਰ ਰਹੇ ਨੇ। ਤੇ ਕਿਉਂਕਿ ਇਹ ਬਿਲਡਿੰਗ ਬਹੁਤ ਟਾਈਮ ਪਹਿਲਾਂ ਬਣ ਜਾਣੀ ਚਾਹੀਦੀ ਸੀਗੀ। ਤੇ ਚਲੋ ਹੁਣ ਸਰਕਾਰ ਜਾਣੀ ਦੀ ਸਿੱਖਿਆ ਕ੍ਰਾਂਤੀ ਕੰਨੀ ਲੱਗੀ ਹੋਈ ਆ ਤੇ ਉਹਨਾਂ ਨੇ ਜਾਣੀ ਦੀ ਪਿੰਡਾਂ ਦੇ ਵਿੱਚ ਜੋ ਵੀ ਅਣਸੁਰੱਖਿਅਤ ਬਿਲਡਿੰਗਾਂ ਨੇ ਸਕੂਲਾਂ ਦੀਆਂ, ਵੀ ਉਹਨਾਂ ਨੂੰ ਨਵੇਂ ਸਿਰਿਓਂ ਬਣਾਇਆ ਜਾਵੇ, ਨਵੀਂ ਤਕਨੀਕ ਨਾਲ ਬਣਾਇਆ ਜਾਵੇ, ਵੀ ਸਾਰੀ ਉਹਨਾਂ ਦੇ ਵਿੱਚ ਸਹੂਲਤ ਹੋਵੇ। ਅਸੀਂ ਫੇਰ ਇੱਕ ਵਾਰ ਸਰਕਾਰ ਦੇ ਬਹੁਤ ਦਿਲੋਂ ਧੰਨਵਾਦੀ ਹਾਂ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਤੇ ਜੀਵਨ ਸਿੰਘ ਜੀ ਸੰਗੋਵਾਲ, ਹਲਕਾ ਗਿੱਲ, ਉਹਨਾਂ ਦੇ ਅਸੀਂ ਦਿਲੋਂ ਧੰਨਵਾਦੀ ਹਾਂ। ਹੁਣ ਅੱਜ ਅਸੀਂ ਇਹਨਾਂ ਦੀ ਬੋਲੀ ਰੱਖੀ ਆ ਤੇ ਬਾਕੀ ਬਿਲਡਿੰਗ ਕੰਨੀ ਤੁਸੀਂ ਆਹ ਤੇ ਕਾਫੀ ਟਾਈਮ ਜਾਣੀ ਦੀ ਪਹਿਲਾਂ ਇਹ ਬਿਲਡਿੰਗ ਬਣ ਜਾਣੀ ਚਾਹੀਦੀ ਸੀਗੀ, ਕਿਉਂ ਇਹ ਬਿਲਡਿੰਗ ਨੂੰ ਬਣੀ ਨੂੰ ਤਕਰੀਬਨ ਸਾਡੀ ਸੁਰਤ ਤੋਂ ਵੀ ਪਹਿਲਾਂ ਦੀ ਬਣੀ ਹੋਈ ਆ ਮੇਰੇ ਹਿਸਾਬ ਨਾਲ। ਹਾਂ, ਤਕਰੀਬਨ 50 ਸਾਲ ਹੋ ਗਏ। ਕਿਉਂ ਬਿਲਡਿੰਗ ਅੰਦਰੋਂ ਪੂਰੀ ਤਰ੍ਹਾਂ ਜਾਣੀ ਦੀ ਚੋਂਦੀ ਆ, ਬਹੁਤ ਜਾਣੀ ਦੀ ਕਿਸੇ ਵੀ ਟਾਈਮ ਜਾਣੀ ਦੀ ਇਦਾਂ ਲੱਗਦਾ ਸੀ ਵੀ ਕਿਸੇ ਟਾਈਮ ਵੀ ਇਹ ਗਿਰ ਸਕਦੀ ਆ। ਅਨਸੇਫ ਬਿਲਡਿੰਗ ਸੀਗੀ। ਅੱਜ ਇਹ ਹੁਣੇ ਹੋਈ ਆ, ਇਹ ਅਨਸੇਫ ਹੁਣੀ ਹੋਈ ਆ ਡਿਕਲੇਅਰ ਇਹ, ਕਿਉਂ ਟੀਮ ਇਹ ਉੱਤੋਂ ਆਈ ਸੀਗੀ, ਉਹਨਾਂ ਨੇ ਅਨਸੇਫ ਇਹਨੂੰ ਡਿਕਲੇਅਰ ਕਰਤਾ। ਤੇ ਹੁਣ ਅਸੀਂ ਬੋਲੀ ਦਾ ਆਪਣਾ ਪ੍ਰੋਸੈਸ ਸਟਾਰਟ ਕਰਦੇ ਆਂ।